ਲੈ ਵੀ ਬੀਜਣ ਲੱਗ ਗਿਆ ਹੈਪੀ ਸੀਡਰ ਨਾਲ। ਲੈ ਵੀ ਚਾਚਾ ਭੱਜ ਚੱਲਿਆ, ਫੇਰ ਸਿੱਟ ਕੇ ਰਿਓ ਵੀ। ਆ ਕੇ ਚਾਚਾ ਦੇ ਵਾਹੀ ਤੇ ਵਾਹੀ, ਐਤਕੀ ਲੋਟ ਆਇਆ ਇਹਦਾ, ਹਨਾ? ਟੰਡੇ ਵਿੱਚੇ ਚੱਕ ਤੇ ਭਾਈ, ਖਾਲੀ ਪਰਾਲੀ ਵਿੱਚੇ। ਛਿੰਦ, ਲੋਟ ਆ ਕੰਮ? ਲੋਟ ਆ? ਉਧਰ ਤਾਂ ਪਹਿਲਾਂ ਵਾਹੀ ਕਰਦੇ ਸੀ, ਇਹਦੀ ਬੱਸ ਹੋ ਗਈ ਫੌਜੀ ਦੀ, ਹਨਾ? ਲੈ ਵੀ ਟੰਡੇ ਵੀ ਦੇਖ ਲਓ ਮਿੱਤਰੋ। ਤਾਂ ਮਧਰੇ ਬੰਦੇ ਨੂੰ ਵੀ ਔਖਾ ਹੀ ਆ ਐਡਾ ਟਰੈਕਟਰ ਚਲਾਉਣਾ ਯਾਰ। ਉੱਤੇ ਖੜ ਖੜ ਕੇ ਸਾਈਡ ਦੇਖਦਾ, ਇਹਨੂੰ ਸਾਈਡ ਵੀ ਨਹੀਂ ਦਿਖਦੀ। ਟਰੈਕਟਰ ਦੇ ਮਗਰਿਆੜ ਚੌੜੇ ਨੇ। ਪਹਿਲਾਂ ਇੱਧਰ ਬੀਜੇ ਨੇ ਖੇਤ। ਲੈ, ਛਿੰਦ ਹੋਣੀ ਫਿਰਦੇ ਨੇ ਵੱਟ ਤੇ ਘੁੰਮਦੇ ਟੌਰ ਨਾਲ। ਓ ਨਹੀਂ, ਪਹਿਲਾਂ ਦੇਖ ਲੈ ਕੀ ਹਾਲ ਤੀ ਪਿਛਲੇ ਸਾਲ, ਹਨਾ? ਦੇਖ ਲੈ, ਤੁਹਾਡਾ ਖਹਿੜਾ ਛੁੱਟ ਗਿਆ, ਹਨਾ? ਹਈਆਂ ਹਈਆਂ ਕਹਿੰਦਾ ਫੌਜੀ ਦੇਖ ਲੈ ਸਕੂਟਰ ਤੇ ਫਿਰਦਾ ਘੁੰਮਦਾ ਨਜ਼ਾਰੇ, ਚਾਹ ਲਿਆਇਆ ਕਦੇ, ਰੋਟੀ ਲਿਆਇਆ, ਹਨਾ?